ਹੈਲੋ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਘਣੀਆ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਘਣੀਆ ਸਾਹਿਬ, ਜਿਹੜੀ ਇਹ ਪੰਜਾਬ ਸਰਕਾਰ ਨੇ ਵੱਡਾ ਯੂ ਟਰਨ ਮਾਰਿਆ, ਲੈਂਡ ਪੂਲਿੰਗ ਸਕੀਮ ਜਿਹੜੀ ਹੈ ਵਾਪਸ ਲੈ ਲਈ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਇੱਕ ਲੋਕਾਂ ਦੀ ਜਿੱਤ ਹੈ
ਜੀ।
ਲੋਕਾਂ ਦੇ ਵਿੱਚ ਬਹੁਤ ਵੱਡੀ ਇੱਕ ਤਲਖੀ ਸੀ ਜਿਹੜੀ ਸਰਕਾਰ ਇੱਕ ਪਾਲਿਸੀ ਲੈ ਕੇ ਆਈ ਸੀ
ਜੀ।
ਕਿਉਂਕਿ ਜ਼ਮੀਨ ਹੈ ਜਿਹੜੀ ਪੰਜਾਬ ਦੀ, ਇਹ ਉਹ ਜ਼ਮੀਨ ਹੈ ਜਿਹੜੀ ਏਡੇ ਵੱਡੇ ਦੇਸ਼ ਨੂੰ ਭੁੱਖਮਰੀ ਚੋਂ ਕੱਢਣ ਦੀ ਸਮਰੱਥਾ ਰੱਖਦੀ ਹੈ।
ਜੀ। ਜੀ।
ਪੰਜਾਬ ਦੀ ਉਹ ਜ਼ਮੀਨ ਹੈ ਜਿਹੜੀ ਕਰੋਨਾ ਕਾਲ ਵਰਗੇ ਭਿਆਨਕ ਸਮੇਂ ਦੇ ਵਿੱਚ ਸੰਕਟ ਦੇ ਵਿੱਚੋਂ ਲੁੜਕੀ ਹੋਈ ਜੀਡੀਪੀ ਨੂੰ, ਦੇਸ਼ ਦੀ ਨੂੰ ਹੁਲਾਰਾ ਦੇਣ ਵਾਲੀ ਇਹ ਜ਼ਮੀਨ ਹੈ ਔਰ ਇਹ ਇੱਥੋਂ ਤੱਕ ਸੀਮਤ ਨਹੀਂ, ਇਹ ਪੰਜਾਬ ਦੇ ਲੋਕਾਂ ਦੀ ਜਿਹੜੀ ਜ਼ਮੀਨ ਹੈ ਇਹ ਉਹਨਾਂ ਦੀ ਅਣਖ ਹੈ, ਉਹਨਾਂ ਦੀ ਆਬਰੂ ਹੈ, ਉਹਨਾਂ ਦੀ ਸਿਰ ਦੀ ਇੱਜ਼ਤ ਹੈ, ਉਹਨਾਂ ਦੇ ਸਿਰ ਦੇ ਤਾਜ ਹੈ ਇਹ।
ਜੀ। ਜੀ ਜੀ।
ਕਿਉਂਕਿ ਕਿਸਾਨ ਜ਼ਮੀਨ ਦੇ ਨਾਲ ਹੀ ਹੈ।
ਜੀ।
ਜੇ ਕਿਸਾਨ ਦੀ ਬਾਜ਼ਾਰ ਦੇ ਵਿੱਚ ਇੱਜ਼ਤ ਹੈ ਤਾਂ ਜ਼ਮੀਨ ਦੇ ਨਾਲ ਹੈ।
ਜੀ।
ਜੇ ਕਿਸਾਨ ਨੂੰ ਦੁਕਾਨ ਦੇ ਵਿੱਚ ਬੈਠੇ ਸ਼ਹਿਰਾਂ ਬਾਜ਼ਾਰਾਂ ਦੇ ਵਿੱਚ ਆਵਾਜ਼ ਮਾਰਦੇ ਹੈ ਤਾਂ ਉਹ ਇੱਕ ਜ਼ਮੀਨ ਹੈ ਜਿਹਦੇ ਸਿਰ ਤੇ ਇਹ ਸਾਰਾ ਕੁਝ ਹੋ ਰਿਹਾ ਹੈ।
ਜੀ।
ਤਾਂ ਇੱਕ ਜ਼ਮੀਨ ਪੰਜਾਬੀਆਂ ਵਾਸਤੇ ਸਿਰ ਦਾ ਤਾਜ ਹੈ। ਕਿਸੇ ਸਮੇਂ ਤੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਇੱਕ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਇਹ ਜ਼ਮੀਨਾਂ ਬਖਸ਼ੀਆਂ ਸਾਡੇ ਸਿਰਾਂ ਦੀਆਂ ਸਰਦਾਰੀਆਂ ਸਾਨੂੰ ਬਖਸ਼ੀਆਂ।
ਜੀ। ਜੀ।
ਤਾਂ ਜਿਹੜੀ ਅੱਜ ਦੀ ਪੰਜਾਬ ਸਰਕਾਰ ਹੈ ਇਹ ਇਹਨਾਂ ਜ਼ਮੀਨਾਂ ਨੂੰ ਭੰਗ ਦੇ ਭਾਣੇ ਜਿਹੜੀ ਲਿਜਾਣ ਲਈ ਅੱਗੇ ਆਈ।
ਜੀ।
ਦੇਖੋ, ਤਿਹੱਤਰ ਸਾਲਾਂ ਦੇ ਸਤੱਤਰ ਸਾਲਾਂ ਦੇ ਆਜ਼ਾਦ ਭਾਰਤ ਦੇ ਵਿੱਚ ਜਿੰਨੀਆਂ ਪੰਜਾਬ 'ਚ ਸਰਕਾਰਾਂ ਬਣੀਆਂ, ਕੋਈ ਵੀ ਸਰਕਾਰ ਕਿਸਾਨ ਪੱਖੀ, ਮਜ਼ਦੂਰ ਪੱਖੀ, ਲੋਕ ਪੱਖੀ ਨਹੀਂ ਆਈ ਸੀ।
ਜੀ। ਜੀ।
ਜ਼ਮੀਨਾਂ ਸਾਰੀਆਂ ਸਰਕਾਰਾਂ ਨੇ ਲਈਆਂ, ਪਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਕੀਮਤ ਮਿਲ ਜਾਂਦੀ ਸੀ।
ਜੀ। ਜੀ।
ਘੋਰ ਅਨਿਆਂ ਉਹਨਾਂ ਸਰਕਾਰਾਂ ਨੇ ਵੀ ਕੀਤਾ।
ਜੀ।
ਪੈਂਤੀ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ। ਕੀ ਸਾਨੂੰ ਕੋਈ ਸਰਕਾਰ ਜਵਾਬ ਦੇ ਸਕਦੀ ਹੈ ਕਿ ਜਿਹੜੇ ਪੈਂਤੀ ਪਿੰਡਾਂ ਦੀ ਜ਼ਮੀਨ ਦੇ ਉੱਤੇ ਚੰਡੀਗੜ੍ਹ ਵਸਾਇਆ ਉਹ ਕੀ ਦੇ ਰਿਹਾ ਹੈ?
ਜੀ। ਹੂੰ। ਹੂੰ।
ਉਹ ਇੱਕ ਵੀਆਈਪੀ ਲੋਕਾਂ ਦੇ ਵਾਸਤੇ ਸਮਝੋ ਵੀ ਚੰਗਾ ਅਸਰ ਰਸੂਖ ਰੱਖਣ ਵਾਲੇ ਪੋਲੀਟੀਕਲ ਲੋਕ ਭਲਾ ਸੱਤਾ ਦੇ ਵਿੱਚ ਆ, ਭਲਾ ਸੱਤਾ ਭੋਗ ਚੁੱਕੇ ਨੇ, ਉਹਨਾਂ ਵਾਸਤੇ ਇੱਕ ਮਹਿੰਗੀਆਂ ਪਾਰਕਾਂ, ਉਹਨਾਂ ਵਾਸਤੇ ਉਹਨਾਂ ਦੇ ਬੱਚਿਆਂ ਵਾਸਤੇ ਇੱਕ ਅਯਾਸੀਆਂ ਦੇ ਅੱਡੇ ਬਣਾਤੇ ਉਹ।
ਹੂੰ ਹੂੰ। ਜੀ। ਜੀ। ਜੀ।
ਕਿੱਥੇ ਉਹ ਪੈਂਤੀ ਪਿੰਡਾਂ ਦੀ ਜ਼ਮੀਨ ਨੇ ਕਿਸੇ ਸਮੇਂ ਤੇ ਭਾਰਤ ਜਦੋਂ ਆਜ਼ਾਦੀ ਭਾਰਤ ਦੇ ਵਿੱਚ ਆਈ, ਅੰਗਰੇਜ਼ ਗਏ ਤਾਂ ਇੱਕ ਵੱਡੀ ਸਮੱਸਿਆ ਸੀ ਅਨਾਜ ਪੱਖੋਂ ਜਿਹੜਾ ਡਾਵਾਂਡੋਲ ਸੀ, ਕੇਂਦਰੀ ਪੂਲ ਖਾਲੀ ਸੀ।
ਜੀ। ਜੀ ਘਣੀਆ ਸਾਹਿਬ, ਮੈਂ ਤੁਹਾਨੂੰ ਟੋਕੂੰਗਾ ਜੀ, ਸੌਰੀ ਚਾਹੁੰਦਾ, ਪਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ, ਜੋ ਆ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਐਕਟ ਵਾਪਸ ਕੀਤਾ, ਇਹਨੂੰ ਕੀ ਮੰਨਦੇ ਆ ਜੀ ਤੁਸੀਂ?
ਤਾਂ ਇਹਨਾਂ ਜ਼ਮੀਨਾਂ ਦੇ ਵਿੱਚੋਂ ਹੀ ਉਹ ਜਿਹੜਾ ਦੇਖੋ, ਇੱਕ ਸਰਕਾਰ ਦੇ ਉੱਤੇ ਦਬਾਅ ਬਣਿਆ ਲੋਕਾਂ ਦਾ।
ਜੀ ਜੀ
ਅੱਜ ਸਰਕਾਰ ਲੱਖ ਕਹੀ ਜਾਵੇ ਵੀ ਅਸੀਂ ਲੋਕਾਂ ਦੇ ਨਾਲ ਹੈ, ਅਸੀਂ ਜੀ ਲੋਕਾਂ ਦੀ ਸਮੱਸਿਆ ਨੂੰ ਸਮਝ ਕੇ ਵਾਪਸ ਲਿਆ, ਨਹੀਂ।
ਜੀ
ਜੇ ਇਸ ਤਰ੍ਹਾਂ ਲੈਣਾ ਹੁੰਦਾ ਤਾਂ ਫਿਰ ਪਹਿਲੀਆਂ 'ਚ ਹੀ ਵਾਪਸ, ਜਦੋਂ ਲੋਕਾਂ ਨੇ ਪਹਿਲੀਆਂ 'ਚ ਹੀ ਇਹਦਾ ਬਾਈਕਾਟ ਕਰਤਾ ਸੀ ਇਸ ਪਾਲਿਸੀ ਦਾ, ਤਾਂ ਉਦੋਂ ਹੀ ਵਾਪਸ ਹੋ ਜਾਂਦਾ।
ਜੀ ਵੱਡੇ ਵੱਡੇ ਪੱਧਰ ਤੇ ਵਿਰੋਧ ਹੋਇਆ ਜੀ।
ਇਹ ਇੱਕ ਵੱਡਾ ਦਬਾਅ ਸੀ ਸਰਕਾਰ ਦੇ ਉੱਤੇ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਪਿਛਲੀ ਸੱਤ ਤਰੀਕ ਨੂੰ ਲਗਭਗ ਤੀਹ ਤੋਂ ਪੰਜਾਹ ਹਜ਼ਾਰ ਕਿਸਾਨਾਂ ਦਾ ਇਕੱਠ ਹੋਇਆ, ਜਿਹਨੇ ਸਰਕਾਰ ਦੀਆਂ ਜੜ੍ਹਾਂ ਹਿਲਾਈਆਂ।
ਜੀ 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 ਜੀ
ਔਰ ਆਉਣ ਵਾਲੀ ਸੋਲਾਂ ਅਗਸਤ ਨੂੰ ਫਿਰ ਮਾਝੇ ਤੇ ਦੁਆਬੇ ਦੀ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਹੋਰ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਸੀ, ਜਿਹਦੇ ਕਾਰਨ ਇੱਕ ਵੱਡਾ ਦਬਾਅ ਬਣਿਆ।
ਜੀ ਜੀ ਜੀ
ਪੱਚੀ ਅਗਸਤ ਨੂੰ ਦਿੱਲੀ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ ਪੂਰੇ ਦੇਸ਼ ਦੇ ਕਿਸਾਨਾਂ ਦੇ ਇਹਨਾਂ ਨੀਤੀਆਂ ਦੇ ਖਿਲਾਫ, ਤਾਂ ਪੰਜਾਬ ਸਰਕਾਰ ਦੇ ਉੱਤੇ ਇੱਕ ਵੱਡਾ ਦਬਾਅ ਬਣਿਆ।
ਜੀ
ਦਬਾਅ ਦੇ ਕਾਰਨ ਹੀ ਸਰਕਾਰ ਨੂੰ ਯੂ ਟਰਨ ਕਰਨਾ ਲੈਣਾ ਪਿਆ।
ਤੁਸੀਂ ਕਿਸਾਨਾਂ ਦੀ ਜਿੱਤ ਲੋਕਾਂ ਦੀ ਜਿੱਤ ਮੰਨਦੇ ਆ ਜੀ ਇਹ ਇਹ ਫੈਸਲੇ ਨੂੰ?
ਬਿਲਕੁਲ ਬਿਲਕੁਲ, ਇਹ ਲੋਕਾਂ ਦੀ ਜਿੱਤ ਹੈ।
ਜੀ
ਲੋਕਾਂ ਦੀ ਪੀੜਾ ਨੂੰ ਲੋਕਾਂ ਨੇ ਆਪਦੀ ਨੂੰ ਸਮਝਿਆ, ਆਪ ਲਾਮਬੰਦ ਹੋਇਆ।
ਜੀ
ਲੋਕਾਂ ਨੇ ਬੜੀ ਜਲਦੀ ਆਪਦਾ ਜਿਹੜਾ ਗੁੱਸਾ, ਆਪਣਾ ਜਿਹੜਾ ਰੋਹ, ਉਹ ਦਰਜ ਕਰਵਾਇਆ ਤੇ ਲੋਕਾਂ ਦੀ ਜਿੱਤ ਹੈ।
ਜੀ
ਲੋਕਾਂ ਦੀ ਜਿੱਤ ਅੱਗੇ ਸਰਕਾਰ ਝੁਕੀ ਹੈ।
ਜੀ ਚਲੋ ਧੰਨਵਾਦ ਧਨੀਆ ਸਾਹਿਬ ਕਾ, ਧੰਨਵਾਦ ਬਹੁਤ ਬਹੁਤ ਸਾਡੇ ਠੀਕ ਠੀਕ।
ਮਿਹਰਬਾਨੀ, thank you.